ਹੈਲੋ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪ ਜੀ ਦੇ ਚੈਨਲ ARMS TO FITNESS ਵਿੱਚ। ਇੱਕ ਵਾਰ ਫਿਰ ਬਹੁਮੁੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਪਹਿਲਾਂ ਹੀ ਤਰ੍ਹਾਂ ਇਸ ਵਾਰ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਅਗਰ ਇਹ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ। ਸਾਥੀਓ, ਆਯੁਰਵੇਦ ਦੁਨੀਆ ਦੀ ਸਭ ਤੋਂ ਪੁਰਾਣੀ ਚਿਕਿਤਸਾ ਪ੍ਰਣਾਲੀਆਂ ਵਿੱਚੋਂ ਇੱਕ ਹੈ। ਆਯੁਰਵੇਦ ਵਿੱਚ ਆਹਾਰ, ਜੜੀ ਬੂਟੀਆਂ, ਯੋਗ, ਧਿਆਨ ਅਤੇ ਮਾਲਿਸ਼ ਜਿਹੇ ਉਪਚਾਰਾਂ ਦਾ ਜ਼ਿਕਰ ਮਿਲਦਾ ਹੈ ਔਰ ਇਸੇ ਦਾ ਇਸਤੇਮਾਲ ਹੁੰਦਾ ਹੈ। ਇਸੇ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਗੱਲ ਕਰਾਂਗੇ ਆਮਲੇ ਦੀ। ਆਂਵਲਾ, ਜਿਸ ਨੂੰ ਆਪਾਂ ਸੁਪਰ ਫੂਡ ਵੀ ਕਹਿ ਸਕਦੇ ਹਾਂ, ਇਸ ਨੂੰ ਕਿਵੇਂ ਖਾਈਏ, ਕਿੱਦਾਂ ਖਾਈਏ ਅਤੇ ਇਸ ਦੇ ਕੀ ਕੀ ਫਾਇਦੇ ਹਨ, ਇਸੇ ਬਾਰੇ ਆਪਾਂ ਅੱਜ ਚਰਚਾ ਕਰਾਂਗੇ। ਔਰ ਇਹ ਸਭ ਦੇਖਣ ਲਈ ਤੁਹਾਨੂੰ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਪਏਗਾ। ਸੋ ਸਾਥੀਓ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਆਂਵਲਾ ਗੁਣਾਂ ਦੀ ਖਾਣ ਹੈ, ਪਰ ਬਹੁਤ ਸਾਰੇ ਲੋਕ ਇਸ ਨੂੰ ਖਾਂਦੇ ਨਹੀਂ। ਅਖੀਰ ਵਿੱਚ ਉਹਨਾਂ ਨੂੰ ਵਿਟਾਮਿਨ ਸੀ ਦੀਆਂ ਗੋਲੀਆਂ ਦਾ ਸਹਾਰਾ ਲੈਣਾ ਪੈਂਦਾ ਹੈ। ਵੈਸੇ ਤਾਂ ਸਾਰੇ ਜਾਣਦੇ ਹਨ ਕਿ ਆਂਵਲਾ ਜੋ ਹੈ ਵਿਟਾਮਿਨ ਸੀ ਦਾ ਭਰਪੂਰ ਸਰੋਤ ਹੈ। ਇਕੱਲੇ ਇੱਕ ਆਂਵਲੇ ਵਿੱਚ ਵੀਹ ਸੰਤਰਿਆਂ ਜਿੰਨਾ ਵਿਟਾਮਿਨ ਸੀ ਪਾਇਆ ਜਾਂਦਾ ਹੈ। ਤੁਹਾਨੂੰ ਯਾਦ ਹੀ ਹੋਣਾ ਕਿ ਕੋਵਿਡ ਦੇ ਦਿਨਾਂ ਵਿੱਚ ਸੈਨੀਟਾਈਜ਼ਰ ਤੋਂ ਬਾਅਦ ਅਗਰ ਕਿਸੇ ਚੀਜ਼ ਦੀ ਕਿੱਲਤ ਆਈ ਸੀ ਤੇ ਉਹ ਸੀ ਵਿਟਾਮਿਨ ਸੀ ਦੀਆਂ ਗੋਲੀਆਂ, ਕਿਉਂਕਿ ਵਿਟਾਮਿਨ ਸੀ ਇਮਿਊਨਿਟੀ ਵਧਾਉਂਦਾ ਹੈ। ਆਮ ਤੁਸੀਂ ਦੇਖਿਆ ਹੋਣਾ ਕਿ ਸਰਦੀ, ਜ਼ੁਕਾਮ, ਪਲੇਟਲੈਟ ਘੱਟ ਹੋਣ ਜਾਂ ਅਲੱਗ-ਅਲੱਗ ਡਿਜ਼ੀਜ਼ ਤੇ ਵੀ ਤੁਹਾਡੇ ਡਾਕਟਰ ਦਾ ਸਾਹਿਬਾਨ ਤੁਹਾਨੂੰ ਵਿਟਾਮਿਨ ਸੀ ਦੀਆਂ ਗੋਲੀਆਂ ਰეკਮੈਂਡ ਕਰਦੇ ਹਨ। ਅਗਰ ਤੁਸੀਂ ਆਂਵਲਾ ਰੈਗੂਲਰ ਖਾਣ ਲੱਗ ਪਓਗੇ ਤਾਂ ਤੁਸੀਂ ਬਿਮਾਰ ਹੀ ਨਹੀਂ ਹੋਵੋਗੇ। ਅਗਰ ਬਿਮਾਰ ਹੋ ਵੀ ਗਏ ਤਾਂ ਬਹੁਤ ਛੇਤੀ ਰਿਕਵਰ ਕਰੋਗੇ। ਇੰਨੀ ਤਾਕਤ ਹੈ ਵਿਟਾਮਿਨ ਸੀ ਵਿੱਚ। ਇੱਥੇ ਮੈਨੂੰ ਇੱਕ ਕਹਾਵਤ ਯਾਦ ਆ ਗਈ। ਆਮ ਤੁਸੀਂ ਸੁਣਿਆ ਹੋਣਾ, "An apple a day keep the doctor away." ਇੱਥੇ ਮੈਂ ਸਮਝਦਾ ਕਿ ਐਪਲ ਦੀ ਜਗ੍ਹਾ ਆਮਲੇ ਦਾ ਸ਼ਬਦ ਇੱਥੇ ਬਹੁਤ ਸਹੀ ਢੁਕਦਾ ਹੈ, ਕਿਉਂਕਿ ਆਂਵਲਾ, ਤੁਸੀਂ ਪਹਿਲੇ ਵੀ ਮੈਂ ਤੁਹਾਨੂੰ ਜ਼ਿਕਰ ਕੀਤਾ, ਆਂਵਲਾ ਗੁਣਾਂ ਦੀ ਖਾਨ ਹੈ। ਆਂਵਲੇ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਹਨ। ਸਾਡੀ ਇਮਿਊਨਿਟੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਆਂਵਲੇ ਦੇ ਨਾਲ। ਫੈਟੀ ਲਿਵਰ ਤੇ ਇਹ ਕਿਸੇ ਦਵਾਈ ਤੋਂ ਘੱਟ ਨਹੀਂ ਹੈ। ਅਗਰ ਕਿਸੇ ਨੂੰ ਫੈਟੀ ਲਿਵਰ ਦੀ ਪ੍ਰੋਬਲਮ ਹੋ ਗਈ, ਉਹ ਲਗਾਤਾਰ, ਸਟੱਡੀ ਵਿੱਚ ਆਇਆ ਹੈ ਕਿ ਲਗਾਤਾਰ ਉਹ ਆਂਵਲਾ ਦਾ ਸੇਵਨ ਕਰਦਾ ਹੈ ਤਾਂ ਫੈਟੀ ਲਿਵਰ ਦੇ ਨਾਲ ਨਾਲ ਲਿਵਰ ਨਾਲ ਸੰਬੰਧਿਤ ਹੋਰ ਵੀ ਬਿਮਾਰੀਆਂ ਆਪਣੇ ਆਪ ਠੀਕ ਹੋਣ ਲੱਗ ਜਾਂਦੀਆਂ ਹਨ। ਰਿਸਰਚ ਵਿੱਚ ਪਾਇਆ ਗਿਆ ਹੈ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਆਂਵਲੇ ਵਿੱਚ ਮੌਜੂਦ ਪਾਵਰਫੁਲ ਐਂਟੀਆਕਸੀਡੈਂਟ। ਇਸ ਨਾਲ ਹੀ ਸਰੀਰ ਵਿੱਚ ਕੋਲੇਜਨ ਵੀ ਬਣਦਾ ਹੈ, ਜਿਸ ਨਾਲ ਫੇਸ ਉੱਪਰ ਝੁਰੜੀਆਂ ਬਣਨ ਦੀ ਪ੍ਰਕਿਰਿਆ ਘਟ ਜਾਂਦੀ ਹੈ।
ਖੂਨ ਦੀ ਕਮੀ ਵਿੱਚ ਆਂਵਲਾ ਬਹੁਤ ਵਧੀਆ ਕੰਮ ਕਰਦਾ ਹੈ। ਇਸ ਨਾਲ diabetic, blood pressure, arthritic, kidney problem ਤੇ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਹੈ। ਇਹ ਸਿਰਫ ਮੈਂ ਨਹੀਂ ਕਹਿੰਦਾ, ਬਕਾਇਦਾ ਇਸ ਤੇ ਸਟੱਡੀ ਕੀਤੀ ਗਈ ਹੈ। ਦੋਸਤੋ, ਆਂਵਲਾ ਇੱਕ ਐਂਟੀ ਏਜਿੰਗ ਫੂਡ ਹੈ। ਇਸ ਦੇ ਨਾਲ ਸਕਿਨ ਦੇ ਨਾਲ ਨਾਲ ਇਸ ਦਾ ਰਿਜ਼ਲਟ ਵਾਲਾਂ ਤੇ ਬਹੁਤ ਵਧੀਆ ਦੇਖਣ ਨੂੰ ਮਿਲਦਾ ਹੈ। ਜਿਸ ਦੇ ਲਗਾਤਾਰ ਵਾਲ ਝੜਦੇ ਹਨ, ਉਹ ਰੈਗੂਲਰ ਆਂਵਲਾ ਯੂਜ਼ ਕਰੇਗਾ ਤੇ ਉਸਦੇ ਵਾਲ ਝੜਨੇ ਬੰਦ ਹੋ ਕੇ ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ। ਇਸ ਨਾਲ ਯੂਰਿਕ ਐਸਿਡ ਵੀ ਘਟਦਾ ਹੈ। ਕਨਸਟੀਪੇਸ਼ਨ ਜਾਂ ਪੇਟ ਨਾਲ ਸੰਬੰਧਿਤ ਬਿਮਾਰੀਆਂ ਤੇ ਇਸ ਦਾ ਰਿਜ਼ਲਟ ਦੇਖਣ ਨੂੰ ਬਹੁਤ ਵਧੀਆ ਮਿਲਦਾ ਹੈ। ਇਸੇ ਲਈ ਹੀ ਤ੍ਰਿਫਲਾ ਚੂਰਨ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਸਾਥੀਓ, ਇਹ ਕਿਸੇ ਸੁਪਰ ਫੂਡ ਨਾਲੋਂ ਘੱਟ ਨਹੀਂ। ਇਸੇ ਲਈ ਹੀ ਸਿਆਣਿਆਂ ਨੇ ਕਹਾਵਤ ਬਣਾਈ ਹੈ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਹੈ। ਤੋ ਅੱਜ ਆਪਾਂ ਗੱਲ ਕਰਾਂਗੇ ਕਿ ਇਸ ਨੂੰ ਖਾਈਏ ਕਿਸ ਤਰ੍ਹਾਂ। ਆਓ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਇਸਤੇਮਾਲ ਕਿੱਦਾਂ ਕੀਤਾ ਜਾਂਦਾ ਹੈ। ਸਾਥੀਓ, ਬ੍ਰੇਕਫਾਸਟ ਤੋਂ ਅੱਧਾ ਘੰਟਾ ਪਹਿਲਾਂ ਇਸ ਨੂੰ ਕੱਚਾ ਜਾਂ ਇਸ ਦਾ ਜੂਸ ਬਣਾ ਕੇ ਆਪਾਂ ਇਸ ਦਾ ਇਸਤੇਮਾਲ ਕਰ ਸਕਦੇ ਹਾਂ। ਜੂਸ ਬਣਾਉਣ ਲਈ ਇੱਕ ਆਂਵਲਾ ਲੈ ਲਓ, ਉਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਮਿਕਸੀ 'ਚ ਪਾ ਲਓ। ਉਸ ਦੇ ਵਿੱਚ ਜੀਰਾ, ਅਦਰਕ, ਕਾਲੀ ਮਿਰਚ ਅਤੇ ਸਵਾਦ ਅਨੁਸਾਰ ਗੁੜ ਜਾਂ ਸ਼ਹਿਦ ਮਿਲਾ ਕੇ ਪਾਣੀ ਮਿਕਸ ਕਰਕੇ ਇਸ ਨੂੰ ਪੀ ਸਕਦੇ ਹਾਂ। ਇਸ ਨੂੰ ਹੋਰ ਵਧੀਆ ਬਣਾਉਣ ਵਾਸਤੇ ਇਸ ਵਿੱਚ ਕੱਚੀ ਹਲਦੀ ਅਤੇ ਕੜੀ ਪੱਤੇ ਦਾ ਵੀ ਇਸਤੇਮਾਲ ਕਰ ਸਕਦੇ ਹਾਂ। ਦੂਸਰਾ ਤਰੀਕਾ ਹੈ ਇਸ ਨੂੰ ਚੂਰਨ ਦੇ ਰੂਪ ਵਿੱਚ ਇਸਤੇਮਾਲ ਕਰਨਾ। ਸਾਥੀਓ, ਅੱਜ ਕੱਲ੍ਹ ਯਾਨੀ ਕਿ ਨਵੰਬਰ ਦਸੰਬਰ ਵਿੱਚ ਆਂਵਲਾ ਮੰਡੀ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਸਾਨੂੰ ਮਿਲ ਜਾਂਦਾ ਹੈ। ਇਸ ਤੋਂ ਬਾਅਦ ਸਾਨੂੰ ਅਪ੍ਰੈਲ ਵਿੱਚ ਦੇਖਣ ਨੂੰ ਮਿਲੇਗਾ। ਸਾਥੀਓ, ਆਂਵਲਾ ਲੈ ਕੇ ਉਸ ਨੂੰ ਸੁਕਾ ਕੇ ਉਸ ਦਾ ਚੂਰਨ ਬਣਾ ਕੇ ਵੀ ਆਪਾਂ ਇਸਤੇਮਾਲ ਕਰਨਾ ਹੈ, ਪਰ ਧਿਆਨ ਰੱਖਿਓ, ਪੰਜ ਗ੍ਰਾਮ ਤੋਂ ਜ਼ਿਆਦਾ ਆਪਾਂ ਇਸਤੇਮਾਲ ਨਾ ਕਰੀਏ ਤੇ ਜ਼ਿਆਦਾ ਵਧੀਆ ਹੈ। ਚੂਰਨ ਨੂੰ ਤੁਸੀਂ ਗੁਨਗੁਨੇ ਪਾਣੀ ਵਿੱਚ ਜਾਂ ਸ਼ਹਿਦ ਵਿੱਚ ਮਿਲਾ ਕੇ ਵੀ ਇਸਤੇਮਾਲ ਕਰ ਸਕਦੇ ਹੋ। ਤੀਸਰਾ ਤਰੀਕਾ ਜੋ ਹੈ, ਇਸ ਨੂੰ ਆਪਾਂ ਬਣਦੀ ਸਬਜ਼ੀ ਵਿੱਚ ਜਾਂ ਚਾਵਲ ਵਿੱਚ, ਉਸ ਦੇ ਵਿੱਚ ਇੱਕ ਆਂਵਲਾ ਇਸੇ ਤਰ੍ਹਾਂ ਹੀ ਵਿੱਚ ਸੁੱਟ ਦਿਓ ਔਰ ਉਸ ਤੋਂ ਬਾਅਦ ਬਣਨ ਤੋਂ ਬਾਅਦ ਉਸ ਆਂਵਲੇ ਨੂੰ ਇਸ ਤਰ੍ਹਾਂ ਹੀ ਸਬਜ਼ੀ ਦੇ ਨਾਲ, ਰੋਟੀ ਦੇ ਨਾਲ ਲਗਾ ਕੇ ਤੁਸੀਂ ਖਾ ਸਕਦੇ ਹੋ। ਜੋ ਆਂਵਲੇ ਦੇ ਤੱਤ ਹਨ, ਉਹ ਸਬਜ਼ੀ ਦੇ ਵਿੱਚ ਹੀ ਆ ਜਾਂਦੇ ਹਨ। ਚੌਥਾ ਜੋ ਤਰੀਕਾ ਹੈ, ਇਸ ਨੂੰ ਮੁਰੱਬੇ ਦੇ ਰੂਪ ਵਿੱਚ ਖਾਣਾ। ਮੁਰੱਬਾ ਜੋ ਕਿ ਬੱਚੇ ਵੀ ਬੜੇ ਚਾਅ ਨਾਲ ਖਾ ਸਕਦੇ ਹਨ, ਬਟ ਡਾਇਬਟਿਕ ਪੇਸ਼ੈਂਟ ਜੋ ਹੈ ਉਸ ਨੂੰ ਮੁਰੱਬੇ ਨੂੰ ਧੋ ਕੇ ਖਾਣਾ ਚਾਹੀਦਾ ਹੈ, ਜਾਂ ਅੱਜ ਕੱਲ੍ਹ ਮਾਰਕੀਟ ਵਿੱਚ ਚਟਪਟਾ ਆਂਵਲਾ ਕੈਂਡੀ ਵੀ ਚੱਲ ਪਏ ਹਨ, ਉਹ ਵੀ ਆਪਾਂ ਇਸਤੇਮਾਲ ਕਰ ਸਕਦੇ ਹਨ। ਪੰਜਵਾਂ ਜੋ ਤਰੀਕਾ ਹੈ, ਅਚਾਰ ਦੇ ਰੂਪ ਵਿੱਚ। ਅਚਾਰ ਜੋ ਕਿ ਸਾਡੇ ਹਰ ਘਰ ਵਿੱਚ ਮਿਲ ਜਾਂਦਾ ਹੈ ਔਰ ਸਾਡੀਆਂ ਘਰੇਲੂ ਬੀਬੀਆਂ ਵੀ ਇਸ ਨੂੰ ਬੜੇ ਚਾਅ ਨਾਲ ਤਿਆਰ ਕਰਦੀਆਂ ਹਨ। ਪਰ ਇੱਥੇ ਆਪਾਂ ਜੋ ਮੁਰੱਬਾ ਜਾਂ ਅਚਾਰ, ਉਸ ਨੂੰ ਇੱਕ ਜਾਂ ਦੋ ਨਗ ਦੇ ਰੂਪ ਤੋਂ ਜ਼ਿਆਦਾ ਨਹੀਂ ਖਾਣਾ ਚਾਹੀਦਾ ਹੈ। ਔਰ ਆਪਾਂ ਸ਼ੁਰੂ ਵਿੱਚ ਵੀ ਦੱਸਿਆ ਹੈ ਕਿ ਆਂਵਲਾ ਗੁਣਾਂ ਦੀ ਖਾਣ ਹੈ, ਇਸ ਦੇ ਅਣਗਿਣਤ ਗੁਣ ਹਨ। ਹੋ ਸਕਦਾ ਕਿ ਮੇਰੇ ਕੋਲ ਸਾਰੇ ਤੁਹਾਡੇ ਨਾਲ ਸਾਂਝੇ ਨਾ ਕਰ ਸਕੇ ਹੋਣ। ਅਗਰ ਤੁਹਾਨੂੰ ਵੀ ਇਹਨਾਂ ਗੁਣਾਂ ਬਾਰੇ ਪਤਾ ਹੈ ਤਾਂ ਜਰੂਰ ਮੈਨੂੰ ਦੱਸਿਓ, ਕਮੈਂਟਾਂ ਰਾਹੀਂ ਜਰੂਰ ਦੱਸਿਓ। ਅਗਰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।